ਭਲਵਾਨਾਂ ਵਾਲਾ ਸਿਸਟਮ ਹੀ ਆ, ਤੁਹਾਨੂੰ ਐ ਲੱਗੂ ਵੀ ਤਿੰਨ ਮੈਸਾਂ ਜਿੱਡੀ ਇਹ ਕੱਲੀ ਏ ਮੈਸ ਆ। ਰੁਪਈਆ ਲੈਣਾ ਬਾਈ ਕਹਿੰਦਾ 5.5 ਲੱਖ, ਕਿਉਂਕਿ 24 ਕਿਲੋ ਦੁੱਧ ਆ ਜਿਹੜਾ ਇਹਦਾ ਚਬਾਈਆਂ 'ਚ ਰਿਕਾਰਡ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਉਹ ਬਾਈ ਕਹਿੰਦਾ ਆਪਾਂ ਜੇ ਕਿਸੇ ਸੱਜਣ ਨੇ ਲਿਜਾਣੀ ਆ ਯਾਰ, ਉਹਨੂੰ ਵਿਦ ਪ੍ਰੂਫ ਵੀ ਦੇ ਦਾਂਗੇ ਵੀ ਇਹਦਾ ਦੁੱਧ ਰਿਕਾਰਡ ਆ।
ਹੈ ਕਰਮ।
ਸੱਜਣੋ ਜੋੜੀ ਲੱਗਿਆ ਤੋਰਨ, ਹੈਗੀਆਂ ਵੀ ਦੋਨੇ ਦੋ ਦੋ ਦੰਦ ਨੇ। ਜੇ ਗੱਲ ਕਰ ਲਈਏ ਤੇ ਕੁਆਲਿਟੀ ਕਬੂਲਟੀ ਦੀ ਗੱਲ ਕਰ ਲਈਏ, ਕੁਆਲਿਟੀ ਕਬੂਲਟੀ ਵੀ ਚੰਗੀ ਆ, ਸ਼ੋਅ ਕੁਆਲਿਟੀ ਦੀਆਂ ਝੋਟੀਆਂ ਨੇ ਤੇ ਹੈਗੀਆਂ ਵੀ ਯਾਰ ਇਹ ਮੇਰੇ ਪਿੰਡਾਂ ਦੇ ਏਰੀਏ ਦੀਆਂ ਝੋਟੀਆਂ ਨੇ। ਮੋੜ ਲਾ ਮਨੀ, ਘੁਮਾ ਲਿਆ ਇੱਥੋਂ। ਹੈਗੀਆਂ ਵੀ ਆਪਣੇ ਇਲਾਕੇ ਦੀਆਂ ਨੇ। ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦੇਣਾ, ਹੈਗੀਆਂ ਵੀ ਇਹ ਲੋਕਲ ਬੰਦੇ ਦੀਆਂ ਨੇ। ਜੇ ਮੈਂ ਗੱਲ ਕਰ ਲਾਂ, ਇਹ ਕਿਸੇ ਵਪਾਰੀ ਸੱਜਣ ਕੋਲੇ ਨਹੀਂ ਹੈਗੀਆਂ, ਇਹ ਹੈਗੀਆਂ ਨੇ ਲੋਕਲ ਸੱਜਣ ਕੋਲੇ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਨਾ ਪਹੁੰਚ ਚੁੱਕੇ ਆ dhanola mandi ਤੇ। ਜੇ ਗੱਲ ਕਰ ਲਈਏ, ਤਰੀਕ ਹੈਗੀ ਆ 11, ਮਹੀਨਾ ਹੈਗਾ 7ਵਾਂ ਤੇ ਸਾਲ ਹੈਗਾ ਸੱਜਣੋ 2023। ਕਿਉਂਕਿ ਮੰਡੀ ਦਾ ਗੇੜਾ ਸਾਰੀ ਦਾ ਲਵਾਉਂਗਾ ਤੁਹਾਨੂੰ ਅੱਜ, dhanola mandi ਦੇ ਰੇਟ ਵੀ ਦੱਸਾਂਗੇ, ਰੇਟ ਰੂਟ ਕੀ ਚੱਲਦੇ ਨੇ। ਤੇ ਬਾਕੀ ਯਾਰ ਜਿਹੜੇ ਬੰਨੇ ਹੜ੍ਹ ਹੁੜ ਆ ਰਹੇ ਨੇ, ਪਾਣੀ ਪੂਣੀ ਆ ਰਹੇ ਨੇ, ਸਰਕਾਰ ਨੂੰ ਵੀ ਬੇਨਤੀ ਕਰਾਂਗੇ ਯਾਰ, ਆਪਣੇ ਜਿਹੜੇ ਕਿਸਾਨ ਭਰਾ ਨੇ, ਵਪਾਰੀ ਭਰਾ ਨੇ, ਹਨਾ, ਮਜ਼ਦੂਰ ਭਰਾ ਨੇ, ਸਾਰਿਆਂ ਦੀ ਉੱਥੇ ਜਾ ਕੇ ਮਦਦ ਕਰਨੀ ਚਾਹੀਦੀ ਆ। ਤੇ ਬਾਕੀ ਜਿਹੜੇ ਨੇੜ ਤੇੜ ਵਾਲੇ ਸੱਜਣ ਨੇ ਯਾਰ, ਉਹ ਵੀ ਜਿਹੜੇ ਸੱਜਣ ਪਾਣੀ ਪੂਣੀ 'ਚ ਘਿਰੇ ਹੋਏ ਨੇ ਯਾਰ, ਉਹਨਾਂ ਦੀ ਵੀ ਮਦਦ ਕਰੋ। ਤੇ ਬਾਕੀ ਆਜੋ ਮੰਡੀ ਦਾ ਦਬਾਉਣੇ ਆ ਗੇੜਾ। ਆਹ ਝੋਟੀ ਤੋਂ ਸ਼ੁਰੂ ਕਰਾਂਗੇ ਤੇ ਇਹਦੇ ਮਾਲਕ ਨਾਲ ਵੀ ਕਰਾਉਣੇ ਆ ਗੱਲਬਾਤ। ਝੋਟੀ ਵੀ ਕਾਹਦੀ ਆ, ਪਹਿਲੀ ਝੋਟੀ ਐਂ ਲਾ ਲਓ ਵੀ ਤੁਹਾਨੂੰ ਮੈਂ ਇੱਕ ਹਾਥੀ ਜਿੱਡੀ ਝੋਟੀ ਲੱਗਿਆ ਸੱਜਣੋਂ ਦਿਖਾਉਣਾ। ਲੈ ਤੋਰੀ ਬਾਈ ਖੋਲ ਕੇ ਇਹਨੂੰ, ਐਨੂੰ ਚਲਾਈ ਮਾੜਾ ਜਿਹਾ ਇਹਨੂੰ।
ਆ ਫੜੀ ਲੈ ਕਰ ਦੁਨੀਆ ਗਲਾਸ ਆ ਫੜੀ, ਆ ਫੜੀ ਗਲਾਸ।
ਹਾਂ, ਨਾਮ ਦੱਸ ਦਿਓ ਜੀ ਆਪਣਾ ਕੀ ਆ, ਕੀ ਨਾਮ ਆ ਬਾਈ?
ਨਾ ਨੀਟਾ ਬਈ।
ਨਾਮ ਨੀਟ ਵਾਲਾ ਨੀਟ ਹੈ। ਝੋਟੀ ਤੋਰਦੇ ਐ ਨੂੰ ਘੁਮਾ ਕੇ। ਸੂਆ ਕਿਹੜਾ ਨਾਲ ਨਾਲ ਉਹ ਵੀ ਦੱਸ ਦਿਓ।
ਸੂਆ ਦੂਜਾ ਵੀਰੇ,
ਸੂਆ ਦੂਜਾ, ਗੱਭਣ ਆ ਕਿ ਸੂਈ ਹੋਈ ਆ?
ਗੱਭਣਾ ਬਈ, ਜ਼ਿੰਮੇਵਾਰੀ ਆ।
ਕਿੰਨੇ ਕੁ ਦਿਨ ਕੱਢਦੀ ਆ?
ਦਿਨ ਲੈ ਜੂ ਦੋ ਤਿੰਨ, ਮੁੱਲ ਤਾਂ ਇੱਕ 30 ਆ।
2-4 ਦਿਨ ਲੈ ਜੂਗੀ।
ਇਹਦਾ ਮਰ ਜਾ ਕੇ ਸ਼ਰਮ ਮੰਨ ਲੱਗ।
30 ਕਿਲੋ ਹੁਣ ਤਿਆਰ ਆ ਨੈਟ।
ਲੈ ਸੱਜਣੋ ਉਹੀ ਗੱਲ ਆ, ਆਲੇ ਦੁਆਲੇ ਵੀ ਮਾਰਦੇ ਕੈਮਰਾ, ਝੋਟੀ ਨੇ ਮੇਲਾ ਵੀ ਬਣਾ ਰੱਖਿਆ ਪੂਰੇ।
ਯਾਰ ਇਹ ਵੀ ਗੱਲ ਆ,
ਜੇ ਗੱਲ ਕਰ ਲਈਏ ਮੰਡੀ 'ਚ ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ, ਇਹਦੇ ਥਣ ਥੁਣ ਦੀ ਗੱਲ ਕਰ ਲਈਏ, ਅੱਵਲ ਦਰਜੇ ਦਾ ਲੱਗਿਆ, ਹਾਥੀ ਵਾਲਾ ਸਿਸਟਮ ਹੀ ਆ।
ਤੂੰ ਯਾਰ
ਇੱਥੋਂ ਸਾਰੀ ਦਿਖਾ ਦੀ ਐਨ ਸਮਾਰ ਕੇ, ਰਹਿ ਨਾ ਜਾਵੇ ਕਿਸੇ ਪੱਖ ਤੋਂ। ਕਿੰਨੇ ਕੁ ਦਿਨ ਕੱਢ ਦੂ? ਆ ਜਾ ਉਰੀ ਆ ਲੈ, ਕਿੰਨੇ ਕੁ ਦਿਨ ਕੱਢ ਦੂ ਹੈ?
ਦਿਨ ਤਾਂ ਲੈ ਜੂ ਹਜੇ ਬਾਈ ਦੋ ਤਿੰਨ ਕਿਲੋ, ਤਿੰਨ ਕੁ ਦਿਨ ਲੈ ਜੂ।
ਕਿੰਨਾ ਕੁ ਰਿਕਾਰਡ ਰਕੂਡ ਇਹਦਾ ਦੁੱਧ ਦਾ?
24.5 ਕਿਲੋ ਦਾ।
24.5 ਦਾ। ਉਹ ਬਾਡੀ ਬੂਡੀ ਚੰਗੀ ਆ, ਨਸਲ ਵੀ ਚੰਗੀ ਆ ਹਨਾ।
ਐ ਨੀ ਗੱਲ ਖਿਆਈ ਹੋਈ ਹੋਈ ਆ ਜਮਾ, ਐਵੇਂ ਕਾਗਜ਼ ਪੱਕਾ,
ਠੀਕ ਆ ਗੱਲ, ਰਿਕਾਰਡਿੰਗ ਰਿਕੂਡਿੰਗ ਹੋਈ ਹੋਈ ਆ ਇਹਦੀ। ਆ ਜਾ ਮੇਰਾ ਨਿਬੇੜ ਜਾ ਕੰਮ ਪਹਿਲਾਂ, ਇਧਰਲੇ ਬੰਨੇ ਆ ਕੇ ਉਸਤਾਦ।
ਚਵਾਈ ਪੱਕੀ ਆ। ਮਾੜਾ ਜਿਹਾ ਆ ਜਾਈ ਓਏ।
ਹਾਂ ਆ ਜਾ, ਇੱਕ ਬੰਨੇ ਲਾ ਦੇ ਗੱਲ, ਸੌਦਾ ਵੀ ਕਰੀ ਆ ਨਾਲ ਨਾਲ। ਆ ਜਾ ਬਾਈ ਤੂੰ ਆ ਜਾ, ਉਹਦਾ ਵਿਅਸਤ ਹੋ ਗਿਆ ਸੱਜਣਾ। ਇਹਦੀ ਮਾਰਦੇ, ਇਹਦੀ ਮਾਰਦੇ, ਇਹਨੂੰ ਦਿਖਾ ਦੇ ਸਮਾਰ ਕੇ ਇਹਨੂੰ। ਦਿਨ ਬਾਈ ਕਹਿੰਦਾ 5 ਤੋਂ 7 ਇਹ ਲੈ ਜੂਗੀ ਤੇ 24 ਕਿਲੋ ਦਾ ਜੇ ਗੱਲ ਕਰ ਲਈਏ ਸੱਜਣੋ, ਇਹਦਾ ਰਿਕਾਰਡ ਵੀ ਆ ਦੁੱਧ। ਇਹਦੇ ਪੈਸੇ ਕਿੰਨੇ ਲਵਾਂਗੇ?
ਲਾਵਾਂ ਬਈ।
ਹਾਂ ਬਾਈ ਬੋਲਦੇ,
ਤੇ 6 ਲੱਖ ਰੁਪਏ ਹੋਈ।
ਮੁੱਲ 6 ਲੱਖ ਦੇ ਕਿੰਨੇ ਕੁ ਦੀ ਦੇਵਾਂਗੇ? ਮੰਡੀ 'ਚ ਤਾਂ ਮੰਗਣਾ ਤਾਂ ਪੈਂਦਾ ਨਹੀਂ ਹੈ।
5.5 ਦੀ ਦੇ ਦਾਂਗੇ, 5.5 ਦੀ ਦੇ ਦਾਂਗੇ।
ਜ਼ਿਆਦੇ ਆ, ਹੜ ਹੁੜ ਆ ਰਹੇ ਨੇ ਹੁਣ ਹੈ।
ਨਹੀਂ, ਦੁੱਧ 24 ਕਿਲੋ ਦਿੰਦੀ ਰਹੀ, 24 ਕਿਲੋ ਦੁੱਧ ਰਿਕਾਰਡ।
ਓਏ ਹੜਾ ਹੁੜਾ ਦੀ ਮਾਫੀ ਕਰ ਦੇ ਹੈ। ਆ 24 ਤਾਂ ਦਿੰਦੀ ਰਹੀ ਆ, ਖਾਊ ਵੀ ਫੁੱਲ ਹਨਾ।
ਹਾਂ, ਖਾ ਕੇ ਦੇਣਾ ਉਹ ਤਾਂ, ਖਾ ਕੇ ਦੇਣਾ।
ਖਾਊਗੀ ਵੀ ਗੱਟਾ 2 ਦਿਨਾਂ ਚ 24 ਫੇਰ, ਹਾਂ 24 ਫੇਰ ਹੀ ਦੇਊਗੀ ਹਨਾ। ਕਿਤੇ ਕੋਈ ਸੱਜਣ ਕਹਦੇ ਵੀ ਯਾਰ ਇਹਨੂੰ ਮੈਂ 2-4 ਕਿਲੋ ਫੀਡ ਪਾ ਕੇ 24 ਲੈ ਲੂੰਗਾ। ਚਲਾਈ ਦੁਬਾਰੇ ਮਾੜੀ ਜੀ, ਚਲਾਈ ਇਹਨੂੰ। ਲੈ ਚਲਾ ਕੇ ਤੁਹਾਨੂੰ ਕੇਰਾਂ ਹੋਰ ਦਿਖਾ ਦਾਂ ਨੇ, ਹਰੇਕ ਪੱਖ ਤੋਂ ਲੰਬਾਈ ਲੰਬੂਈ ਦਿਖਾ ਦੀ, ਚੋਬਰਾ ਲੇਵਾ ਲੂਵਾ ਦਿਖਾ ਦੀ ਤੇ ਉੱਤੋਂ ਯਾਰ ਇਹਦੀ ਬਾਡੀ ਬੂਡੀ ਵੀ ਦਿਖਾ ਦੀ। ਭਲਵਾਨਾਂ ਵਾਲਾ ਸਿਸਟਮ ਹੀ ਆ, ਤੁਹਾਨੂੰ ਐ ਲੱਗੂ ਵੀ ਤਿੰਨ ਮੈਸਾਂ ਜਿੱਡੀ ਇਹ ਕੱਲੀ ਏ ਮੈਸ ਆ। ਰੁਪਈਆ ਲੈਣਾ ਬਾਈ ਕਹਿੰਦਾ 5.5 ਲੱਖ, ਕਿਉਂਕਿ 24 ਕਿਲੋ ਦੁੱਧ ਆ ਜਿਹੜਾ ਇਹਦਾ ਚਬਾਈਆਂ 'ਚ ਰਿਕਾਰਡ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਉਹ ਬਾਈ ਕਹਿੰਦਾ ਆਪਾਂ ਜੇ ਕਿਸੇ ਸੱਜਣ ਨੇ ਲਿਜਾਣੀ ਆ ਯਾਰ ਉਹਨੂੰ ਵਿਦ ਪ੍ਰੂਫ ਵੀ ਦੇ ਦਾਂਗੇ ਵੀ ਇਹਦਾ ਦੁੱਧ ਰਿਕਾਰਡ ਆ।
ਹੈ ਕਰਮ।
ਆ ਲੈ ਚੱਲ ਬਾਈ ਇਹਨੂੰ ਸਾਰੀ ਮੰਡੀ 'ਚੋਂ ਲਾ ਲਓ ਵੀ ਵੱਡੀ ਵੀ ਆ ਤੇ ਮੰਡੀ ਦਾ ਯਾਰ ਇਹਨੇ ਮੇਲਾ ਵੀ ਬਣਾ ਰੱਖਿਆ ਝੋਟੀ ਨੇ। ਜੇ ਗੱਲ ਕਰ ਲਈਏ, ਆਇਆ ਆਇਆ ਲੈ ਆ ਲੈ ਆ, ਇੱਧਰਲੇ ਬੰਨੇ ਦਿਖਾ ਦੇ ਜੀ। ਨੰਬਰ ਬੋਲ ਦਿਓ ਆਪਣਾ।
81988 ਵੀਰੇ 09288।
ਹਾਂਜੀ। ਲੈ ਸੱਜਣੋ ਜੋੜੀ ਲੱਗਿਆ ਤੋਰਨ ਹੈਗੀਆਂ ਵੀ ਦੋਨੇ ਦੋ ਦੋ ਦੰਦ ਨੇ। ਜੇ ਗੱਲ ਕਰ ਲਈਏ ਤੇ ਕੁਆਲਿਟੀ ਕਬੂਲਟੀ ਦੀ ਗੱਲ ਕਰ ਲਈਏ, ਕੁਆਲਿਟੀ ਕਬੂਲਟੀ ਵੀ ਚੰਗੀ ਆ, ਸ਼ੋਅ ਕੁਆਲਿਟੀ ਦੀਆਂ ਝੋਟੀਆਂ ਨੇ ਤੇ ਹੈਗੀਆਂ ਵੀ ਯਾਰ ਇਹ ਮੇਰੇ ਪਿੰਡਾਂ ਦੇ ਏਰੀਏ ਦੀਆਂ ਝੋਟੀਆਂ ਨੇ। ਮੋੜ ਲਾ ਮਨੀ, ਘੁਮਾ ਲਿਆ ਇੱਥੋਂ। ਹੈਗੀਆਂ ਵੀ ਆਪਣੇ ਇਲਾਕੇ ਦੀਆਂ ਨੇ। ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦੇਣਾ, ਹੈਗੀਆਂ ਵੀ ਇਹ ਲੋਕਲ ਬੰਦੇ ਦੀਆਂ ਨੇ। ਜੇ ਮੈਂ ਗੱਲ ਕਰ ਲਾਂ ਇਹ ਕਿਸੇ ਵਪਾਰੀ ਸੱਜਣ ਕੋਲੇ ਨਹੀਂ ਹੈਗੀਆਂ, ਇਹ ਹੈਗੀਆਂ ਨੇ ਲੋਕਲ ਸੱਜਣ ਕੋਲੇ। ਤੇ ਬਾਕੀ ਆ ਜਾਓ ਗਿਆਨੀ ਨਾਲ ਕਰਾਉਣਾ ਤੁਹਾਡੀ ਗੱਲਬਾਤ, ਨਾਲੇ ਰੇਟ ਰੂਟ ਵੀ ਕਰਾਉਂਗਾ। ਝੋਟੀਆਂ ਚੰਗੀਆਂ ਨੇ, ਇਹੀ ਜੀ ਗੱਲ ਨਹੀਂ। ਗਿਆਨੀ ਕਿਹੜਾ ਪਿੰਡ ਆ ਆਪਣਾ?
ਪਿੰਡ ਖੋਖਰ ਕਲਾਂ ਜੀ।
ਪਿੰਡ ਖੋਖਰ ਕਲਾਂ, ਨੇੜੇ ਕਿਹੜਾ ਆ ਗਿਆ ਸ਼ਹਿਰ ਇਹਦੇ?
ਨੇੜੇ ਲਹਿਰਾ ਗਾਗਾ।
ਹਾਂ ਨੇੜੇ ਆ ਗਿਆ ਇਹਦੇ। ਜੇ ਗੱਲ ਕਰ ਲਈਏ ਸੱਜਣੋਂ ਲਹਿਰਾ ਗਾਗਾ, ਕਿਉਂਕਿ ਲਹਿਰੇ ਗਾਗੇ ਤੋਂ ਮੇਰਾ ਖਿਆਲ ਆ ਥੋੜੀ ਦੂਰੀ ਅੱਗੇ ਹਰਿਆਣਾ ਚੱਲ ਪੈਂਦਾ ਹਨਾ।
ਹਾਂਜੀ ਹਾਂਜੀ, 15 ਕਿਲੋਮੀਟਰ ਦੇ ਅੱਗੇ ਹਰਿਆਣਾ ਚ।
ਝੋਟੀਆਂ ਹਰਿਆਣੇ ਦੇ ਬਾਰਡਰ ਦੀਆਂ ਨੇ। ਵਪਾਰ ਦਾ ਕੰਮ ਤਾਂ ਨਹੀਂ ਕਰਦੇ ਆਪਾਂ, ਘਰੇਲੂ ਨੇ।
ਨਾ ਜੀ ਨਾ ਜੀ, ਘਰੇਲੂ ਝੋਟੀਆਂ ਨੇ, ਦੋ ਦੋ ਦੰਦ ਨੇ ਜੀ।
ਦੰਦਾਂ 'ਚ ਕਿਵੇਂ ਨੇ ਦੋਨੇ? ਦੋਨੇ ਦੋ ਦੋ ਦੰਦ।
ਹਾਂਜੀ
ਸਾਂਭ ਸੂਮ ਚੰਗੀ ਆ ਨਾ।
ਹਾਂਜੀ, ਫਿਰ ਸਾਰਾ ਪਰਿਵਾਰ ਹੀ ਮਿਹਨਤ ਕਰਦਾ ਹੁਣ।
ਹਾਂ ਬੰਨਦੇ ਹਾਂ, ਸਾਂਭ ਸੰਭਾਲ ਵੀ ਗਿਆਨੀ ਦੀ ਚੰਗੀ ਆ।
ਹਾਂ
ਆਪਾਂ ਨੇ ਬਾਈ ਦੇ ਘਰੋਂ ਵੀ ਇੱਕ ਵਾਰੀ ਬਣਾਈ ਦੀ ਵੀਡੀਓ ਤੇ ਇਹੋ ਜਿਹੇ ਨਗੀਨੇ ਤਿਆਰ ਕਰਨ ਤੇ ਯਾਰ ਜੇ ਮੈਂ ਗੱਲ ਕਰ ਲਾਂ ਬਈ ਐਡੀ ਝੋਟੀ ਲੱਖ ਸਵਾ ਲੱਖ ਦਾ ਖਾਏ ਜਾਂਦੀ ਹੋਣੀ ਹੈ ਨਾ।
ਖਾਂਦੀ ਹੈ ਜੀ ਆਰਾਮ ਨਾਲ।
ਆ ਰੁਪਈਏ ਖਾ ਜਾਂਦੀ ਆ, ਕਿਸਾਨ ਨੂੰ ਮਾਰ ਉਦੋਂ ਪੈਂਦੀ ਆ ਯਾਰ ਜਦੋਂ ਸਹੀ ਮੁੱਲ ਨਹੀਂ ਮਿਲਦਾ ਬਾਈ ਹਨਾ।
ਹਾਂ, ਸਹੀ ਮੁੱਲ ਨਹੀਂ ਮਿਲਦਾ ਹੈਗਾ।
ਆ ਇਹ ਕਹਿ ਦਿੰਦੀ ਸੂਈ ਆ ਝੋਟੀ
ਇਹ ਹੋ ਗਈ ਆਪਣਾ 7 ਦਿਨ ਦੀ ਹੈ। ਉਹ ਇਹ ਥੱਲੇ ਹੋਣੀ 5 ਕਿਲੋ ਬੋਲੀ ਡੰਗ ਦੀ, 10 ਕਿਲੋ।
ਕਿੰਨੀ ਕੁ ਬੋਲੀ ਆ ਇਹ ਥੱਲੇ ਡੰਗ ਦੀ? 10 ਕਿਲੋ। ਉਰੇ ਦੋਏ ਡੰਗਾਂ ਵਾਲੀ ਦੱਸ ਮੰਡੀ 'ਚ
ਉਰੇ ਹੁਣ 10 ਤੋਂ ਬਾਹਰ ਬਾਹਰ ਹੈ, 10 ਤੋਂ ਬਾਹਰ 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 ਹੈ।
ਆ ਵੀ ਦੋਏ ਡੰਗਾਂ ਵਾਲੀ 10 ਤੋਂ ਬਾਰੇ ਬਾਰੇ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਲਵਾਂਗੇ ਜੀ ਆਪਾਂ 140। ਹਾਂਜੀ, ਮਾਨਤਾਨ ਕਰ ਦਾਂਗੇ ਤੁਹਾਡੇ ਕਰਕੇ, ਤੁਹਾਡੇ ਚੈਨਲ ਤੋਂ ਲਈ ਦੀ ਇਹ, ਤੇ ਤਾਂ ਕਰਕੇ ਹੁਣ ਤੁਹਾਡੇ ਚੈਨਲ ਤੇ ਵੀਡੀਓ ਪਾ ਰਹੇ ਹਾਂ ਜੀ।
1.40 ਕਰ ਦਾਂਗੇ ਉਹ ਚ ਮਾਨਦਾਨ। ਹਾਂ ਠੀਕ ਆ ਗੱਲ। ਆ ਖਰੀਦੀਆਂ ਵੀ ਬਾਈ ਨੇ ਆਪਣੇ ਚੈਨਲ ਤੋਂ ਕੱਟੀਆਂ ਖਰੀਦੀਆਂ ਸੀ, ਇਹ ਮੈਂ ਛੋਟੀਆਂ ਦੀ ਵੀਡੀਓ ਪਾਈ ਸੀ।
ਹਾਂਜੀ ਹਾਂਜੀ,
ਤੇ ਉਹ ਪਰਲੀ ਦੀ ਕੀ ਡਿਟੇਲ ਆ?
ਉਹਦੀ ਹੈਗੀ ਹੈ, ਉਹ ਵੀ ਦੋ ਦੰਦ ਹੈ ਜੀ। ਉਹ ਸੂਈ ਨੂੰ 9 ਦਿਨ ਹੋ ਗਏ।
ਉਹ ਵੀ ਦੋ ਦੰਦ। ਉਹਦੇ ਥੱਲੇ ਕਿੰਨੀ ਬੋਲੀ ਆ?
ਉਹਦੇ ਥੱਲੇ ਹੈਗੀ ਆ ਹੁਣ 9 ਤੋਂ ਬਾਹਰ ਹੈ।
ਉਹਦੇ ਥੱਲੇ 9 ਤੋਂ ਬਾਹਰ ਹੈ। ਉਹ ਕਰ ਦੂਗੀ 12 ਕਿਲੋ।
ਹਾਂਜੀ ਹਾਂਜੀ, ਹਾਂ, 12 ਕਰ ਦੂਗੀ, ਕਰੂਗੀ ਕਰੂਗੀ ਉਹ।
ਮੈਲੇ ਮੂਲੇ ਤੇ ਚੱਲ ਕੇ ਆ ਥੋੜੀ ਬਹੁਤੀ ਆਪ ਆਪ ਦਾ ਦੂਗਾ।
ਹਾਂ
ਵੀ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇਹ ਜੇ ਕਿਸੇ ਯਾਰ ਵਪਾਰੀ ਸੱਜਣ ਕੋਲੇ ਹੁੰਦੀਆਂ, ਉਹਦੀਆਂ ਸੰਭਾਲ ਕੇ ਲਿਆਂਦੀਆਂ ਹੁੰਦੀਆਂ ਠੋਕ ਕੇ, ਕਿਉਂਕਿ ਘਰੇਲੂ ਬੰਦੇ ਤੋਂ ਯਾਰ ਉਹ ਬਾਜ਼ਾਰ ਵਪਾਰੀ ਵਾਲਾ ਬਾਜ਼ਾਰ ਲੱਗਦਾ ਨਹੀਂ ਹੈਗਾ ਮੰਡੀ ਤੇ।
ਹਾਂ, ਕੋਈ ਇਹਦੇ ਬਾਹਲਾ ਵੱਡਾ ਅੱਖਰ ਨਹੀਂ ਹੈਗਾ ਜੀ। ਕੱਲ 4 ਵਜੇ ਚੋਈਆਂ ਨੇ।
ਕੱਲ ਚੋਤੀਆਂ ਪਰ ਕੱਲ ਨਹੀਂ ਚੋਣੀਆਂ ਦੀ, ਫਿਰ ਬਾਜ਼ਾਰ ਤਾਂ ਦੋ ਡੰਗਾਂ ਦੀ ਹੁੰਦਾ।
ਹਾਂ, ਇਹਦਾ ਬਾਜ਼ਾਰ ਆ ਕੇ ਹੁਣ ਪਤਾ ਲੱਗਿਆ ਨਾ ਉਰੇ।
ਹਾਂ, ਉਹ ਕੱਲ ਚੋਈਆਂ ਹੋਈਆਂ ਨੇ ਇਹ, ਫੇਰ ਵੀ ਬਾਜ਼ਾਰ ਚੰਗਾ ਫੜ ਗਈਆਂ।
ਹਾਂ
ਖੈਰ ਇੱਕ ਡੰਗ ਨਾਲ ਵੀ ਜੇ ਗੱਲ ਕਰ ਲਈਏ, ਕਿਉਂਕਿ ਲੇਵਾ ਥੋੜਾ ਜਿਹਾ ਟਾਈਟ ਰੱਖਦੀਆਂ ਨੇ ਹਨਾ, ਲੇਵੇ ਦੀਆਂ ਟਾਈਟ ਨੇ, ਉਹ ਜੋਸ਼ ਵਾਲਾ ਲੇਵਾ ਰੱਖਦੀਆਂ ਨੇ।
ਹਾਂਜੀ, ਹਾਂ,
ਪਰਲੀ ਦੇ ਪੈਸੇ ਕਿੰਨੇ ਲਵਾਂਗੇ?
ਉਹ ਦੇ ਦਾਂਗੇ ਆਪਾਂ ਇੱਕ ਤੀਹ ਦੀ।
ਜੋੜੇ ਚੋਂ ਕਰ ਦਾਂਗੇ ਮਾਨਤਾਨ ਇਕੱਠੇ ਚੋਂ ਕਰ ਦਾਂਗੇ 10 ਕੁ ਦਾ ਆ, 10,000 ਦਾ ਬਾਈ ਕਹਿੰਦਾ ਜੋੜੇ ਚੋਂ ਕਰ ਦਾਂਗੇ।
ਹਾਂ, ਤੁਹਾਡੇ ਕਰਕੇ ਕਰ ਦਾਂਗੇ। ਹਾਂ, ਕਰ ਦਾਂਗੇ ਜੀ, ਕਰ ਦਾਂਗੇ।
ਜਿਹੜੇ ਸੱਜਣ ਨੇ ਲੈ ਕੇ ਜਾਣਾ, ਜੇ ਤਾਂ ਇੱਥੇ ਹੀ ਵਿਕ ਜਾਣ, ਮੈਂ ਤਾਂ ਕਹਿੰਦਾ ਉਰੀ ਨਿਬੜ ਜੇ ਕੰਮ ਬਾਈ ਦਾ, ਨਹੀਂ ਫਿਰ ਤੁਹਾਨੂੰ ਆਉਣਾ ਪਊਗਾ ਖੋਖਰ ਪਿੰਡ ਲਹਿਰੇ ਗਾਗੇ ਦੇ ਨੇੜੇ ਹਨਾ।
5 ਕਿਲੋਮੀਟਰ।
ਆ ਨੰਬਰ ਬੋਲ ਦੂ
82840 31225, 82840 31225।
ਕੇਰਾਂ ਹੋਰ ਬੋਲ ਦੂ। ਹਾਂਜੀ, ਕਿਵੇਂ ਆ ਮੰਡੀ ਚ ਗਾਹਕ ਗੂਕ ਕਿਵੇਂ ਆ?
ਗਾਹਕ ਹਾਂ ਠੀਕ ਹੈ, ਚੱਲੀ ਜਾਂਦਾ ਜੀ, ਵਧੀਆ ਵਧੀਆ।
ਪਹੁੰਚਿਆ ਹੋਇਆ ਗਾਹਕ ਕੁਛ ਹੈ? ਮੈਨੂੰ ਆਏ ਦੀ ਵੀ ਹੜਾਂ ਹੁੜਾਂ ਕਰਕੇ ਹਨਾ ਕੰਮ ਡਾਊਨ ਰਹੂਗਾ ਹਨਾ, ਪਾਣੀ ਪੂਣੀ ਜ਼ਿਆਦਾ ਆ ਰਿਹਾ।
ਹਾਂ, ਕੰਮ ਹਾਂ ਤਾਂ ਕਰਕੇ ਵਾਕਿਆ ਅੱਜ ਮੌਸਮ ਸਾਫ਼ ਹੋਣ ਕਾਰਨ ਗਾਹਕ ਆਇਆ, ਠੀਕ ਹੈ।
ਠੀਕ ਆ ਵੀ ਠੀਕ ਚੱਲ ਰਹੀ ਆ ਮੰਡੀ।
ਹਾਂ, ਮਾਲ ਮੁੱਲ ਵਧੀਆ ਵਿਕੀ ਜਾ ਰਿਹਾ ਹੈ।
ਠੀਕ ਆ ਜੀ।
ਹਾਂ,
ਤੇ ਬਾਕੀ ਸਰਕਾਰ ਨੂੰ ਵੀ ਬੇਨਤੀ ਕਰਾਂਗੇ, ਭਗਵੰਤ ਮਾਨ ਦਾ ਸਾਡੇ ਇਲਾਕੇ ਦਾ ਆ ਗਿਆ ਵੀ ਆਪਦਾ ਯਾਰ, ਜਿਵੇਂ ਉਹ ਵੀ ਇੱਕ ਨਾਰਮਲ ਹਨਾ, ਨਾਰਮਲ ਹੀ ਉੱਠਿਆ ਜਮੀ ਥੱਲਿਓਂ।
ਨਾਲੇ ਸਾਡੇ ਪਿੰਡ ਦਾ ਉਹਦੀ ਭੂਆ ਵੀ ਹੈ ਨਾ।
ਹਾਂ, ਉਹ ਬਾਈ ਦਾ ਤਾਂ ਰਿਸ਼ਤੇਦਾਰ ਵੀ ਆ ਵੀ ਨਾਰਮਲ ਘਰਾਂ ਚ ਉੱਠਿਆ ਯਾਰ, ਉਹਨੂੰ ਵੀ ਸੋਚਣਾ ਚਾਹੀਦਾ।
ਹਾਂ,
ਹੁਣ ਜਿਹੜੇ ਕਿਸਾਨ ਯਾਰ ਹੜ੍ਹਾਂ 'ਚ ਹਨਾ, ਜਿਹਦੇ ਜਾਨਵਰ ਖਰਾਬ ਹੋ ਗਏ, ਜਿਹਦੀ ਫਸਲ ਖਰਾਬ ਹੋ ਗਈ, ਵੀ ਸਾਰਿਆਂ ਨੂੰ ਯਾਰ ਬਣਦਾ ਮੁਆਵਜ਼ਾ ਜਿੰਨਾ ਜਿੰਨਾ ਕਿ ਸਰਕਾਰ ਦੇ ਸਕਦੀ ਆ ਬਾਈ, ਜ਼ਰੂਰ ਦੇਣਾ ਚਾਹੀਦਾ ਹਨਾ।
ਜ਼ਰੂਰੀ ਹੈ। ਹਾਂਜੀ, ਹਾਂ ਹਾਂ, ਦੇ ਸਕਦੀ ਹੈ। ਹਾਂ, ਪੈਰਾਂ ਸਿਰ ਹੋ ਜਾਣਗੇ ਹੁਣ ਵਿਚਾਰਿਆਂ ਤੇ ਆਫਤ ਆਈ ਹੈ, ਦੇਖੋ ਕਿਸੇ ਦੇ
ਆਪਣੀ ਹਾਂ ਕਾਫੀ ਸੱਜਣਾ ਦੇ ਤਾਂ ਯਾਰ ਜੇ ਮੈਂ ਗੱਲ ਕਰ ਲਾਂ ਬਾਈ ਯਾਰ, ਪਾਣੀ 'ਚ ਜਾਨਵਰ ਵੀ ਰੁੜ ਗਏ ਹਨਾ ਬਾਈ।
ਜਾਨਵਰ ਵੀ ਰੁੜੇ ਨੇ, ਬਹੁਤ ਜ਼ਿਆਦਾ ਨੁਕਸਾਨ ਹੋਇਆ ਫਸਲਾਂ ਦਾ ਹੋਇਆ, ਤਾਂ ਕਰਕੇ ਸਰਕਾਰ ਨੂੰ ਬੇਨਤੀ ਹੈ।
ਹਾਂ, ਮਹਿੰਗੇ ਮੁੱਲ ਦੇ ਯਾਰ ਲੋਕਾਂ ਦੇ ਜਾਨਵਰ ਵੀ ਰੁੜ ਗਏ।
ਹਾਂ।
ਸਰਕਾਰ ਨੂੰ ਬੇਨਤੀ ਆ ਵੀ ਇਹ ਗੱਲ ਤੇ ਵੀ ਗੌਰ ਕਰਿਓ। ਲੈ ਸੱਜਣੋ, ਇੱਕ ਆ ਲੱਗਿਆ ਆਪਾਂ ਤੁਹਾਨੂੰ ਮੀਣੀ ਝੋਟੀ ਦਿਖਾਉਣਾ। ਦੰਦਾਂ 'ਚ ਬਾਈ ਕਹਿੰਦਾ ਦੋ ਦੰਦ ਆ, ਤੇ ਜੇ ਗੱਲ ਕਰ ਲਈਏ ਯਾਰ ਇਹਦੇ ਸਿੰਗ ਵੀ ਦੋਨੇ ਹਲਦੇ ਨੇ। ਚਲਾ ਲਵਾ ਇਹਨੂੰ। ਤੇ ਦੋ ਦੰਦ ਦੇ ਹਿਸਾਬ ਨਾਲ ਬਾਈ ਲੇਵਾ ਲੂਵਾ ਚੰਗਾ ਤੇ ਥਣ ਥੁਣ ਵੀ ਚੰਗਾ ਲੱਗਿਆ ਇਹਦਾ।
ਦੇਖੀ ਇੱਕ ਮਿੰਟ।
ਚਲਾ ਦੇ, ਚਲਾ ਦੇ ਇਹਨੂੰ। ਬੱਚਾ ਕੀ ਆ ਨਾਲ ਇਹਦੇ?
ਕੱਟੀ ਆ ਜੀ, ਕੱਟੀ ਆ ਜੀ।
ਨਾਲ ਇਹਦੇ ਕੱਟੀ ਆ। ਕਿੰਨੇ ਦਿਨ ਦੀ ਸੂਈ ਹੋ ਗਈ ਇਹ?
ਇਹ ਸੂਈ ਤੀਜਾ ਦਿਨ ਆ ਜੀ।
ਤੀਜਾ ਦਿਨ ਸੂਈ ਨੂੰ ਆ। ਬੋਲੀ ਕਿੰਨੀ ਆ ਹੁਣ?
ਬੌਲੀ ਹੁਣ ਹੈਗੀ ਆ ਜੀ 9 ਕਿਲੋ।
9 ਕਿਲੋ ਬੋਲੀ ਹੁਣ ਇਹਦੇ ਥੱਲੇ ਹਾਜ਼ਰ ਹੈ। ਮੰਡੀ ਵਾਲੀ ਤਾਂ ਨਹੀਂ ਹੈਗੀ ਬੋਲੀ, ਘਰ ਵਾਲੀ ਹੈ।
ਹਾਂਜੀ। ਕਿਵੇਂ? ਨਾ ਜੀ ਨਾ, ਘਰ ਵਾਲੀ ਆ, ਜਮਾ ਘਰ ਵਾਲੀ।
ਹਾਂ, ਘਰ ਵਾਲੀ ਬੋਲੀ ਨਾ।
ਦੋ ਦੰਦ ਆ, ਚੋਣ ਪਸਮਾ ਬਹੁਤ ਚੰਗਾ ਜੀ ਕੱਟੀ।
ਕੱਟੀ ਚੰਗੀ ਆ, ਦੋ ਦੰਦ ਦੇ ਹਿਸਾਬ ਨਾਲ ਬਾਡੀ ਬੂਡੀ ਵੀ ਚੰਗੀ ਆ, ਤੇ ਥਣ ਥੁਣ ਵੀ ਦਿਖਾ ਦੇ ਨੇੜੇ ਲਾ ਕੇ, ਉਹਨੂੰ ਲੇਵਾ ਲੂਵਾ ਵੀ ਦਿਖਾ ਦੇ।
ਠੰਡੀ ਸੀਲ ਆ, ਦੋਨੇ ਸਿੰਗ ਹਿਲਦੇ ਆ ਜੀ, ਪੂਰਾ ਵਧੀਆ।
ਹਾਂ, ਆਰਡਰ ਵੀ ਸਟਿਚ ਰੱਖਦੀ ਆ ਪੂਰਾ ਹਨਾ, ਕੋਈ ਟੁੱਟਵਾਂ ਲੇਵਾ ਨਹੀਂ ਰੱਖਦੀ। ਹਾਂ, ਆਹ ਨਾਲ ਇਹਦੇ ਆ ਗਈ ਸੱਜਣੋ ਕੱਟੀ, ਜਿਹੜੀ ਪਿਓਰ ਮੀਣੀ ਹੁੰਦੀ ਆ, ਜ਼ਿਆਦਾਤਰ ਆਪਦੇ ਜੀਵਨ ਕਾਲ 'ਚ ਕੱਟੀਆਂ ਨੂੰ ਇਹ ਜਨਮ ਦਿੰਦੀ ਆ ਉਹ।
ਤੀਜਾ ਦਿਨ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਪੈਸੇ ਵੀਰੇ ਮੁੱਲ ਤਾਂ ਇੱਕ ਵੀਹ ਕਰਦੇ ਆ,
ਕਿੰਨੇ ਲਵਾਂਗੇ? ਹੜਾਂ ਹੁੜਾਂ ਦੇ ਹਿਸਾਬ ਨਾਲ ਦੱਸ ਦੇ ਹੁਣ ਮਾੜਾ ਜਿਹਾ।
ਇੱਕ ਪੰਜ ਦੀ ਦੇ ਦਾਂਗੇ, ਇੱਕ ਪੰਜ ਦੀ ਦੇ ਦਾਂਗੇ।
ਹੈ ਅੰਦਰ ਕਿੰਨੇ ਦੇ ਦਾਂਗੇ?
ਨਹੀਂ, ਅੰਦਰ ਦਾ ਕੰਮ ਔਖਾ ਹੋ ਜੂ, ਆਪਦਾ ਹੀ ਮਹਿੰਗਾ ਕੰਮ ਹੁਣ।
ਹੈ।
ਹਾਂ ਹਾਂ, ਹੁਣ ਥੋੜਾ ਮੰਡੀਆਂ ਨਰਮ ਹੋਈਆਂ ਵੀ, ਅੱਗੇ ਨਾਲੋਂ ਫਰਕ ਆ।
ਅੱਛਾ, ਮਹਿੰਗੀ ਲੈ ਰੱਖੀ ਆ। ਹਾਂ ਹਾਂ, ਅੱਗੇ ਨਾਲੋਂ ਥੋੜਾ ਬਹੁਤਾ ਫਰਕ ਆ ਹਨਾ।
ਹਾਂ, ਫਰਕ ਆ, ਹਾਂ, ਮੰਦਾ ਗਾ।
ਹਾਂ, ਕੋਈ ਹਾਂ, ਪਿੰਡਾਂ ਵਾਲੇ ਸੱਜਣ ਨਹੀਂ ਲੱਗਦੇ ਆਖੇ, ਉਹਦਾ ਆਪਦੇ ਮੁੱਲ ਹੀ ਵੇਚਣਗੇ ਮਾਲ।
ਪਿੰਡਾਂ 'ਚ ਉਹੀ ਹਾਲ ਆ ਹਜੇ। ਹਾਂ,
ਕਿੰਨੇ ਦੀ ਹੋ ਜੂ ਜਮੀ?
ਲੱਖ ਦੀ ਦੇ ਦਿਆਂਗੇ, ਲੱਖ ਦੀ ਦੇ।
ਹੈ ਆ ਕਰ ਦਾਂਗੇ ਮਾਨਤਾਨ ਆ, ਲੱਖ ਚੋਂ ਵੀ ਹੋ ਜੂ ਯਾਰ ਮਾਨਤਾਨ।
ਹਾਂ
ਕੱਟੀ ਚੰਗੀ ਆ, ਜਿਹੜੇ ਸੱਜਣ ਨੇ ਘਰੇ ਲਿਆ ਕੇ ਪਾਲਣੀ ਆ, ਅਗਲੇ ਸੂਏ ਦੂਜੇ ਤੀਜੇ ਦੁੱਧ 'ਚ ਵੀ ਵਧਾਊਗੀ ਤੇ ਬਾਡੀ ਵੀ ਵਧਾਊਗੀ ਤੇ ਯਾਰ ਪੈਸੇ ਵੀ ਤੁਹਾਡੇ ਵਧਾਊਗੀ ਹਨਾ।
ਹਾਂ ਜੀ, ਵਧਾਊਗੀ ਜੀ, ਵਧਣ ਵਾਲੀ ਆ।
ਹਾਂ, ਹੁਣ ਹੋਰ ਕਿਹੜੀ ਝੋਟੀ ਆ ਆਪਣੀ?
ਇੱਕ ਨਾਲ ਦੀ ਉਹ ਝੋਟੀ ਆ ਜੀ।
ਉਹ ਨਾਲ ਵਾਲੀ ਆ, ਉਹ ਵੀ ਤੋੜ ਦੇ ਖੋਲ ਕੇ।
ਹਾਂ, ਉਹ ਵੀ ਬਲੂਨ ਆ, ਉਹ ਚਾਰ ਦੰਦ ਆ ਜੀ।
ਉਹ ਚਾਰ ਦੰਦ ਆ, ਇਹ ਦੋ ਦੰਦ ਆ ਗਈ ਹਨਾ। ਉਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਉਹਨੂੰ ਅੱਜ ਪੰਜਵਾਂ ਦਿਨ ਆ।
ਇਹਨੂੰ ਪੰਜਵਾਂ। ਇਹਦੇ ਥੱਲੇ ਕਿੰਨੀ ਕੁ ਬੋਲੀ ਆ ਬਾਈ?
ਇਹਦੇ ਲਈ 11 ਕਿਲੋ।
ਇਹਦੇ ਥੱਲੇ 11 ਕਿਲੋ ਦੱਸੀ ਹੁੰਦਾ ਜਿੰਨਾ ਹੈਗਾ ਕੰਮ।
ਹਾਂ, ਨਾ ਨਾ, 11 ਕਿਲੋ। ਇਲਾਕਾ ਬਹੁਤ ਚੰਗਾ ਸਾਡਾ, ਇੱਥੋਂ ਲੋਕਲ ਹੀ ਆ।
ਥਣ ਥੁਣ ਚੰਗਾ ਲੱਗਿਆ ਯਾਰ ਇਹਨੂੰ ਜੇ ਗੱਲ ਕਰ ਲਈਏ ਚਾਰ ਦੰਦ ਦੇ ਹਿਸਾਬ ਨਾਲ ਤੇ ਉਹੀ ਗੱਲ ਆ, ਮੰਡੀ ਤੇ ਬਾਜ਼ਾਰ ਜ਼ਰੂਰ ਹੁੰਦਾ ਪਰ ਬਾਜ਼ਾਰ ਵੀ ਉਹੀ ਪਸ਼ੂ ਫੜਦਾਗਾ ਜਿਹੜੇ ਚ ਥੱਲੇ ਹੁੰਦਾ ਤਿਲਾਂ 'ਚ ਤੇਲ ਹਨਾ।
ਹਾਂ ਹਾਂ ਜੀ, ਹਾਂ,
ਆ ਮਾੜਾ ਪਸ਼ੂ ਮੰਡੀ ਤੇ ਬਾਜ਼ਾਰ ਵੀ ਨਹੀਂ ਫੜਦਾ ਬਾਈ।
ਥਣ ਥਣ ਪੂਰਾ ਵਧੀਆ ਜੀ, ਐ ਕੰਮ ਦਾ ਥਣ ਪੂਰੀ ਇੱਕ ਨੰਬਰ ਆ ਜੀ, ਰੁਕ ਰੁਕ ਦੀ ਜੀ।
ਚਬਾਈ ਚਬੂਈ ਕਿਵੇਂ ਮਾਰਦੀ ਆ? ਮਾਰਦੀ ਆ ਰੁੱਗ ਰੁੱਗ ਦੀ।
ਅਮਰੀਕਨ ਗਾਂ ਵਾਲਾ ਚੋਣ ਲੱਗਾ ਇੰਨਾ ਖੁੱਲਾ ਨਾ।
ਅੱਛਾ, ਆ ਲਿਆ ਇਹਨੂੰ, ਲਿਆ ਇਹਨੂੰ, ਲਿਆ ਅਗਲੇ ਬੰਨੇ ਦਿਖਾ ਦੀ ਉਸਤਾਦ, ਅਗਲੇ ਬੰਨੇ ਨੇੜੇ ਲਾ ਕੇ ਇਧਰਲੇ ਪਾਸਿਓਂ। ਗਾੜੀ ਗੂੜੀ ਵੀ ਚੰਗੀ ਹੋਊਗੀ ਇਹਦੀ, ਅਗਲੇ ਬੰਨੇ ਵੀ ਲੇਵਾ ਚੰਗਾ। ਤੇ ਹੁਣ ਦਿਖਾ ਦੇ ਪਛਾਣ ਤੋਂ ਬਾਡੀ ਬੂਡੀ ਦੇ ਥਣ ਥਨੋਟ ਵੀ ਚੰਗਾ ਲੱਗਿਆ। ਦੰਦਾਂ ਚ ਆ ਗਈ ਚਾਰ ਦੰਦ, ਸੂਆ ਆ ਗਈ ਪਹਿਲਾ।
ਚਾਰ ਦੰਦ ਦਾ ਜੀ ਪਹਿਲਾ ਜੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਜੀ ਮੁੱਲ 1.30, 1.30
ਹੈ ਕਿੰਨੇ ਦੀ ਦੇ ਦਾਂਗੇ?
ਜੇ ਜਾਂ ਮੌਕੇ ਤੇ ਦੇ ਦਿਆਂਗੇ ਜੀ, 1.20 ਦੀ ਦੇ ਦਿਆਂਗੇ, 15 ਦੀ ਦੇ ਦਿਆਂਗੇ।
ਪੂਰਿਆਂ ਪਾਰਿਆਂ ਦੀ ਦੇ ਦਾਂਗੇ, ਮਹਿੰਗੀ ਪੈਂਦੀ ਆ ਹੈ।
ਨਹੀਂ, ਪੂਰਾ ਨਹੀਂ, ਪੂਰਾ ਹਾਂ, ਮਹਿੰਗੀ ਮਹਿੰਗੀ ਪੈਂਦੀ।
ਆ ਥੋੜੀ ਬਹੁਤੀ ਨੇੜ ਤੇੜ ਹੋ ਜੂਗਾ ਨਾ।
ਹਾਂ, ਹੋ ਜੂਗੀ ਥੋੜੀ।
ਨੰਬਰ ਬੋਲ ਦਿਓ ਤੁਹਾਡਾ।
ਨੰਬਰ ਦੇ ਜਸਕਰਨ ਸਿੰਘ ਨਾਂ ਜੀ, ਪਿੰਡ ਹਮੀਦੀ ਆ। ਇੱਕ ਮਿੰਟ, ਨੰਬਰ
ਆ ਨੰਬਰ ਬੋਲੋ ਜੀ, ਮੋਬਾਈਲ 'ਚ ਹੀ ਕਰ ਰੱਖਿਆ ਵੀਰ।
99154 ਜੀ।
99154 68983, ਇਹ ਨੰਬਰ ਤੇ ਬਾਈ ਨੂੰ ਤੁਸੀਂ ਮਿਲਿਆ ਲਿਓ ਜੇ ਤੁਸੀਂ ਨੇ ਆ ਜੋੜਾ ਲੈਣਾ। ਜੇ ਕਿਸੇ ਸੱਜਣ ਨੇ ਜੋੜੇ 'ਚੋਂ ਹੋਰ ਵੀ ਮਾਨਤਾਨ ਹੋ ਜੂਗਾ।
ਹੋ ਜੂਗਾ ਜੀ।
ਆ ਹੈਗੀ ਆ ਦੋ ਦੰਦ, ਦੁਬਾਰੇ ਦੱਸਦਾ ਨਾ, ਉਹ ਕੱਟੀ ਹੈਗੀ ਆ ਚਾਰ ਦੰਦ। ਇਹ ਆ ਗਈ ਮੀਣੀ, ਸਿੰਗ ਹਲਦੇ ਨੇ ਤੇ ਨਾਲ ਵੀ ਕੱਟੀ ਆ।
ਹਾਂ,
ਇਹਦੇ ਨਾਲ ਕੀ ਆ ਜਿਹੜੀ 2 ਨੰਬਰ ਤੇ ਦਿਖਾਈ ਦੀ?
ਇਹਦੇ ਨਾਲ ਵੀ ਕੱਟੀ ਆ ਜੀ।
ਇਹਦੇ ਨਾਲ ਵੀ ਕੱਟੀ ਆ। ਉਹ ਬੱਚਾ ਬੁੱਚਾ ਵਪਾਰੀ ਘੱਟ ਹੀ ਦੇਖਦੇ ਹੁੰਦੇ ਨੇ ਨਾ, ਬੱਚਾ ਘੱਟ ਦੇਖਦੇ ਨੇ ਵਪਾਰੀ, ਨਫਾ ਹੀ ਦੇਖਦੇ ਹੁੰਦੇ ਨੇ ਕੱਲਾ ਵੀ ਕਿੰਨਾ ਕੁ ਬਣਦਾ ਆ।
ਹਾਂ, ਕੱਟੀ ਆ। ਹਾਂ ਜੀ, ਬੱਚਾ ਘੱਟ ਦੇਖਦੇ ਆ, ਕੱਟੀਆਂ ਹੀ ਆ ਮਗਰ ਦੋਨਾਂ। ਨਫਾ ਘੱਟ ਆ ਜੀ, ਇਹ ਤਾਂ ਕਰਮਾਂ ਦਾ।
ਇਹਦਾ ਚੱਲਦਾ ਰਹਿੰਦਾ ਹਨਾ।
ਹਾਂ ਜੀ,
ਕਈ ਵਾਰੀ ਵਪਾਰੀ ਨੂੰ ਟੋਟਾ ਵੀ ਪੈ ਜਾਂਦਾ, ਇਹੀ ਜੀ ਗੱਲ ਨਹੀਂ।
ਪੈ ਜਾਂਦਾ।
20-20 ਹਜ਼ਾਰ ਦਾ, 50-50 ਦਾ ਯਾਰ ਵਪਾਰੀ ਨੂੰ ਟੋਟਾ ਵੀ ਪੈ ਜਾਂਦਾ। ਵਪਾਰੀ ਦਾ ਨਫਾ ਵੀ ਨਾ ਦੇਖਿਆ ਕਰੋ ਕੱਲਾ, ਵੀ ਵਪਾਰੀ ਨਫਾ ਵੀ ਬਾਹਲਾ ਬਣਾਉਂਦੇ ਆ।
ਹਾਂ ਹਾਂ
ਤੇ ਬਾਕੀ ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਂਦੇ ਆ ਮੰਡੀ ਦੇ ਜਾਨਵਰ। ਇਹ ਚਾਰ ਦੰਦ ਕੱਟੀ ਸੀ, ਇਹ ਸੀ ਸੱਜਣੋ ਦੋ ਦੰਦ।
ਹਾਂ ਜੀ।
ਲੈ ਸੱਜਣੋ, ਆ ਲੱਗਿਆ ਆਪਣੇ ਮਿੱਤਰ ਜੱਸੇ ਦੀ ਝੋਟੀ ਦਿਖਾਉਣ ਤੁਹਾਨੂੰ। ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਸੂਆ ਹੈਗਾ ਪਹਿਲਾ ਬਈ। ਝੋਟੀ ਸ਼ੋਅ ਕੁਆਲਿਟੀ ਦੀ ਆ, ਕਮਾਲ ਆ ਜੱਸੇ, ਇੱਥੋਂ ਲਿਆ।
ਝੋਟੀ ਸ਼ੋਅ ਕੁਆਲਿਟੀ ਦੀ ਆ ਪਹਿਲਣ ਦੇ ਹਿਸਾਬ ਨਾਲ। ਜਿਹੜਾ ਥਣ ਥਨੌਟ ਆ ਸੱਜਣੋ, ਥਣ ਥਨੌਟ ਵੀ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ, ਕਿਉਂਕਿ ਸਿੰਗ ਵੀ ਨਹੀਂ ਹਲੇ ਨੇ ਪੂਰਾ ਮੋੜਿਆ, ਉਮਰ 'ਚ ਇਹ ਛੋਟੀ ਆ। ਤੇ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਆ ਜਿਹੜੀ ਯਾਰ ਇਹਦਾ ਸੱਜਣੋ ਲੇਵਾ ਲੂਵਾ ਬਾਹਲਾ ਭੈੜਾ ਜਗਾੜਾ ਬਾਈ। ਆ ਲੇਵਾ ਲੂਵਾ ਇੱਥੋਂ ਦਿਖਾ ਦੇ ਸਮਾਰ ਕੇ, ਲੇਵਾ ਲੂਵਾ ਭੈੜਾ ਬਣਾਉਂਦੀ ਆ ਤੇ ਥਣ ਥਨੌਟ ਵੀ ਚੰਗਾ।
ਚੱਲ ਪਹਿਲਾ ਸੂਆ ਬਈ।
ਸੂਆ ਕਿਹੜਾ ਜੱਸੇ ਦਾ? ਦੰਦਾਂ 'ਚ ਕਿਵੇਂ ਆ?
ਦੰਦਾ ਚਾਰ ਦੰਦ, ਚਾਰ ਦੇ ਚੱਕਦੀ ਹੈ।
ਚਾਰ ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨਾਂ ਚ ਹਫ਼ਤਾ ਕੁ ਹੋਇਆ ਸੂਈ ਨੂੰ।
ਕਿੰਨੀ ਕੁ ਬੋਲੀ ਆ?
ਇਹਦੇ ਥੱਲੇ ਹੁਣ ਬਈ 9 ਲੀਟਰ ਜਮਾ ਜਮਾ ਰੈਡੀ ਜਮਾ।
ਘਰ ਵਾਲੀ, ਘਰ ਵਾਲੀ, ਘਰ ਵਾਲੀ ਨੋ।
ਹਾਂ ਹਾਂ, ਚਵਾਈ ਜਮਾ ਓਕੇ, ਪੂਰੀ ਨਰਮ ਧਾਰ, ਪੂਰੀ ਨਰਮ, ਪੂਰੀ ਸਕੀਨ।
ਚਬਾਈ ਕਿਵੇਂ ਆ? ਪੂਰੀ ਨਰਮ ਆ, ਸ਼ਕੀਨ ਸਕੂਨ ਬਹੁਤ ਆ ਹਨਾ। ਬੱਚਾ ਕੀ ਆ ਨਾਲ ਇਹਦੇ?
ਨਾਲ ਕੱਟੀ ਹੈ, ਆਪਣੇ ਘਰ ਦੇ ਕੱਟੇ ਦੀ ਕੱਟੀ ਹੈ।
ਉਹਦੀ ਆਪਣਾ ਵੱਡੇ ਸਾਹਣ ਦੀ।
ਹਾਂ, ਪੈਸੇ ਮੁੱਲ ਇੱਕ ਜਿੰਨਾ ਮਰਜ਼ੀ ਕਰਾ ਲਓ, ਇੱਕ 5 ਕਰਾ ਲਓ, ਇੱਕ 10 ਕਰਾ ਲਓ, 95 ਦੀ, 95 ਦੀ ਦੇ ਦਿਆਂਗੇ।
ਪੈਸੇ ਕਿੰਨੇ ਲਵਾਂਗੇ ਇਹਦੇ? ਜਮੇ ਫਿਕਸ ਨਿਬੇੜ ਦੇ ਕੰਮ, ਹੜ ਹੁੜਾਰੇ ਨੇ ਉਹਨਾਂ ਹਿਸਾਬ ਨਾਲ।
ਮੈਂ ਉਸ ਹਿਸਾਬ ਨਾਲ ਹੀ ਕਿਹਾ, 95 ਦੇ ਦਿਆਂਗੇ।
ਲੈ ਕੱਟੀ ਬਾਈ ਕਹਿੰਦਾ ਦੇ ਦਾਂਗੇ 95,000 ਦੀ।
ਕੰਪੈਕਟ ਆਰਡਰ ਦੀ ਹੈ ਨਾ, ਪੂਰੇ ਟਾਇਟ ਲੈਵੇ ਦੀ ਹੈ, ਪੂਰੀ ਟਾਇਟ ਲੈਵੇ ਦੀ ਹੈ,
ਆ ਰੇਟ ਕਹਿੰਦਾ ਫਿਕਸ ਰਹੂਗਾ ਇਹਦਾ, ਥੋੜਾ ਬਹੁਤਾ ਮਾਨਤਾ ਨਹੀਂ ਹੋਊਗਾ, ਪਰ ਕੱਟੀ ਚੰਗੀ ਆ, ਹੈਗੀ ਵੀ ਦੰਦਾਂ ਚ ਆ, ਚੌਕ ਦੇ ਦੰਦ ਮੇਰਾ ਖਿਆਲ ਆ ਹਜੇ ਬਰਾਬਰ ਇਹਨੇ ਕਰੇ ਨਹੀਂ ਹਨਾ।
ਚੱਕਦੀ ਹੈ। ਨਾ ਨਾ, ਬਰਾਬਰ ਕਰੇ ਨਹੀਂ ਹਜੇ।
ਆ ਦੋ ਬਰਾਬਰ ਕਰਕੇ ਚੌਕ ਦੇ ਚੱਕਦੀ ਆ। ਰੇਟ ਮੈਨੂੰ ਬਾਈ ਦਾ ਠੀਕ ਲੱਗਿਆ, ਮੰਡੀ 'ਚ ਦੇ ਕੇ ਆਇਆ ਗੇੜਾ ਮੈਂ। ਐ ਨੂੰ ਕਰੀ ਮਾੜੀ ਜੀ, ਆ ਇੱਥੋਂ ਦਿਖਾ ਦੇ ਲੇਵਾ ਲੂਵਾ, ਤੇ ਨਾਲ ਆ ਵੀ ਕੱਟੀ ਗਈ। ਤੇ ਇੱਥੇ ਤੋਂ ਯਾਰ ਇਹਦੇ ਕੱਦ ਕਾਠ ਦਾ ਆਈਡੀਆ ਵੀ ਲਵਾ ਦੀ।
ਕੱਦ ਕਾਠ ਪੂਰਾ ਚੰਗਾ ਹੈ ਵੀ।
ਆ ਕੱਦ ਕਾਠ ਵੀ ਉੱਚਾ ਝੋਟੀ ਦਾ। ਨੰਬਰ ਬੋਲ ਦੇ ਜੱਸੇ ਤੇਰਾ।
ਨੰਬਰ 98765 76272, ਪਿੰਡ ਕਾਨੇਕੇ, ਜ਼ਿਲ੍ਹਾ ਬਰਨਾਲਾ।
ਪਿੰਡ ਕਿਹੜਾ ਆਪਣਾ? ਪਿੰਡ ਕਾਨੇ ਕੇ ਨੇੜੇ ਆ ਗਿਆ ਬਰਨਾਲੇ ਦੇ ਹਨਾ।
ਹਾਂ, ਇਹ ਵੀ ਆਪਣੀ ਹੋਈ ਹੈ।
ਆ ਝੋਟੀ ਵੀ ਆਪਣੀ ਆ, ਇਹ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ?
ਇਹ ਦੂਜਾ ਸੂਆ।
ਇਹ ਦੰਦਾਂ 'ਚ ਤਾਂ ਨਹੀਂ ਹੈਗੀ ਹੈ?
ਚਾਰ।
ਚਾਰ ਦੰਦ ਦੀ ਸਵਾਤੀ ਦੂਜਾ ਹੈ।
ਹਾਂ,
ਬੰਦੇ ਕਾਇਮ ਨੇ, ਚਾਰ ਦੰਦ ਦੀ ਸਵਾਤੀ ਦੂਜਾ, ਉਮਰ ਅਮਰ ਛੋਟੀ ਆ ਕੱਟੀ ਦੀ। ਤੇ ਵੀ ਹਾਂ ਹੁਣ ਲੇਵੇ ਦਾ ਜੋਸ਼ ਇਹ ਵੀ ਥੋੜਾ ਜਿਹਾ ਅੰਦਰ ਨੂੰ ਇਹ ਰੱਖਦੀ ਆ। ਆ ਇੱਥੇ ਤੋਂ ਦਿਖਾ ਦੇ ਸਮਾਰ ਕੇ। ਬਾਲੇ ਆ ਬਾਈ ਮੋੜਨਾ। ਇਹਨੂੰ ਕਿੰਨੇ ਕੁ ਦਿਨ ਹੋ ਗਏ ਜੱਸੇ ਸੂਈ ਨੂੰ?
ਇਹ ਪਰਸੋਂ ਸੂਈ ਆ।
ਪਰਸੋਂ। ਇਹ ਥੱਲੇ ਕਿੰਨੀ ਕੁ ਬੋਲੀ ਹੋਊਗੀ?
ਹਾਂ, ਇਹ ਥੱਲੇ ਹੁਣ ਹੈਗੀ 6-7 ਲੀਟਰ।
6-7 ਕਿਲੋ। ਕਿੰਨਾ ਕੁ ਪਾ ਦੂਗੀ ਇਹ ਤੇਰੇ ਤਜਰਬੇ ਦੇ ਹਿਸਾਬ ਨਾਲ?
ਜੇ ਝੂਠ ਮਰਵਾਉਣਾ ਜਿੰਨੇ ਮਰਜ਼ੀ ਮਰਵਾਈ ਚੱਲੋ, 11-12 ਨਾਰਮਲ ਦੇਈ ਜਾਊਗੀ।
11-12 ਦੇ ਦੂੰ।
ਹਾਂ, ਗਰਮੀ ਸੀਜ਼ਨ ਕਈ ਵਾਰ ਵੱਧ ਘੱਟ ਹੋ ਜੇ, 10 ਲੀਟਰ ਤੋਂ ਘੱਟ ਦੀ ਤਾਂ ਹੈ ਹੀ ਨਹੀਂ ਜਮਾਈ।
ਅੱਛਾ, ਇਹਦੇ ਪੈਸੇ ਕਿੰਨੇ ਲਵਾਂਗੇ?
ਹਾਂ, 10 ਲੀਟਰ ਦਾ ਜਮਾਨਾ। ਇਹ ਫਿਰ ਲੱਖ ਕਰਾ ਲਓ, 95 ਕਰਾ ਲਓ, 85 ਦੇ ਦਿਆਂਗੇ, ਇਹ
ਇਹ ਤਾਂ ਹੋ ਜੂਗੀ 80 ਦੀ।
ਕਰ ਦਿਆਂਗੇ।
ਹਾਂ, ਇਹ 80 ਦੇ ਏੜ ਗੇੜ ਹੋ ਜੂਗੀ। ਬਾਕੀ ਨੰਬਰ ਜੱਸੇ ਨੂੰ ਤੁਸੀਂ ਮਿਲਿਆ ਲਿਓ, ਜਿਹੜਾ ਨੰਬਰ ਤੁਹਾਨੂੰ ਮੈਂ ਦਿੱਤਾ। ਲੈ ਸੱਜਣੋ, ਜਾਨਵਰ ਜ਼ਿਆਦਾਤਰ ਨਾ ਮੰਡੀ ਤੋਂ ਅੱਜ ਮੈਂ ਤੁਹਾਨੂੰ ਦੰਦਾਂ 'ਚ ਹੀ ਦਿਖਾਊਂਗਾ। ਕੋਈ ਦੋ ਦੰਦ ਹੋ ਗਿਆ, ਕੋਈ ਚਾਰ ਦੰਦ ਹੋ ਗਿਆ, ਛੋਟੀ ਉਮਰ ਦੇ ਜਾਨਵਰ ਹੀ ਦਿਖਾਵਾਂਗੇ। ਜਿਵੇਂ ਡੈਰੀ ਡੂਰੀ ਵਾਲੇ ਸੱਜਣ ਸ਼ੌਕੀਨ ਹੁੰਦੇ ਨੇ ਵੀ ਯਾਰ ਆਪਾਂ ਨੇ ਦੋ ਦੰਦ ਕੱਟੀ ਲੈਣੀ ਆ ਜਾਂ ਚਾਰ ਦੰਦ ਲੈਣੀ ਆ। ਅੱਜ ਦੇ ਬਲੌਗ 'ਚ ਜ਼ਿਆਦਾਤਰ ਜਾਨਵਰ ਦੰਦਾਂ 'ਚ ਹੀ ਹੋਣਗੇ। ਕੋਈ ਦੋ ਦੰਦ ਆ ਗਿਆ, ਚਾਰ ਦੰਦ ਆ ਗਿਆ, ਛੇ ਦੰਦ ਆ ਗਿਆ। ਤੇ ਬਾਕੀ ਇਹਦੀ ਡਿਟੇਲ ਲੈਣੇ ਆ ਬਾਈ ਤੋਂ। ਕਿਹੜਾ ਸੂਆ ਬਾਈ ਇਹਦਾ?
ਇਹ ਪਲੂਣ ਆ ਜੀ, ਮੂੰਹੋਂ ਦੋ ਦੰਦ ਆ ਜੀ।
ਦੰਦਾਂ 'ਚ ਕਿਵੇਂ ਆ? ਪਿੰਡ ਕਿਹੜਾ ਆਪਣਾ?
ਪਿੰਡ ਚੀਮਾ ਜੀ।
ਪਿੰਡ ਚੀਮਾ। ਚੀਮਾ ਕਿਹੜਾ? ਚੀਮੇ ਵਾਲੇ ਨੇ।
ਚੀਮਾ ਜੀ ਜਮਾਂ ਜਗਰਾਉਂ ਦੇ ਕੋਲੇ, ਕਮਾਲਪੁਰ ਦੇ ਲਾਗੇ ਚੀਮਾ ਪਿੰਡ ਆ।
ਠੀਕ ਆ। ਸੂਈ ਹੋਈ ਆ ਇਹ?
ਨਹੀਂ ਜੀ, ਗੱਭਣਾ।
ਗੱਭਣ ਆ ਜੀ ਹੈ।
ਹਾਂਜੀ ਹਾਂਜੀ, ਇਹ ਲਗਭਗ ਇਹ 10 ਦਿਨ ਰੋਜ਼ ਬਾਕੀ ਹੈ।
ਕਿੰਨੇ ਕੁ ਦਿਨ ਕੱਢ ਦੂਗੀ?
ਦਸਾਂ ਦਿਨਾਂ ਨੂੰ ਤਾਂ ਬਹੁਤ ਬਣ ਜੂ, ਜੋਸ਼ ਜਿਹਾ ਪਾਈ ਖੜੀ ਆ ਥਣਾਂ 'ਚ।
ਵਾਹਵਾ ਬਣ। ਨਹੀਂ, ਪਲੂਣਾ ਹੀ ਪਾ ਲੈਂਦੇ ਆ ਜੀ।
ਅੱਛਾ, ਪੈਸੇ ਕਿੰਨੇ ਲੈਣਗੇ ਇਹਦਾ?
ਇਹਦਾ ਪੈ ਜੀ 1.30 ਆ।
ਜ਼ਿਆਦੇ ਲੱਗਦੇ ਇੱਕ ਤਾਂ, ਹੜ ਹੁੜਾ ਰਹੇ ਨੇ।
ਕੋਈ ਨਹੀਂ ਜੀ, ਕੋਈ ਗੱਲ ਨਹੀਂ ਜੀ, ਜਦੋਂ ਬੰਦਾ ਆਊਗਾ ਕੋਈ ਮੌਕੇ ਤੇ ਮਾਨ ਜ਼ਰੂਰ ਕਰਾਂਗੇ।
ਪੂਰਿਆਂ ਪਾਰਿਆਂ ਦੀ ਕਰ ਦੇਗਾ, ਪੂਰਿਆਂ ਦੇ ਏੜ ਗੇੜ ਕਰ ਦੇਗਾ।
ਹਾਂ, ਕਰ ਦਿਆਂਗੇ ਕਰ ਦਿਆਂਗੇ ਕਰ ਦਿਆਂਗੇ।
ਆ ਮੰਡੀ ਤੇ ਫਿਰ ਮੰਗਣਾ ਪੈਂਦਾ ਯਾਰ ਵੱਧ ਹਨਾ, ਬਾਲੇ ਘਟਾਉਣ ਲੱਗ ਜਾਂਦੇ ਰੇਟ ਆ।
ਹਾਂ, ਹਾਂਜੀ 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 ਹਾਂਜੀ।
ਹੁਣ ਆ ਦੋ ਨੰਬਰ ਆਈ ਤੇ ਮਾਰਦੇ ਕੈਮਰਾ, ਇਹਨੂੰ ਵੀ ਤੋੜ ਦੇ ਖੋਲ ਕੇ। ਇਹਦਾ ਸੂਆ ਕਿਹੜਾ?
ਇਹਨੇ ਦੂਜੇ ਸੂਣਾ।
ਇਹ ਵੀ ਗੱਭਣਾ?
ਇਹ ਵੀ ਗੱਭਣਾ ਜੀ।
ਸਾਰੀਆਂ ਹੀ ਗੱਭਣ ਨੇ।
ਆ ਤਿੰਨੇ ਗੱਭਣਾ ਜੀ, ਉਹ ਇੱਕ ਮੈਂਹ ਸੂਈ ਜਾਂਦੀ ਹੈ।
ਇਹਦਾ ਸੂਆ ਕਿਹੜਾ ਦੱਸਿਆ?
ਇਹਦਾ ਦੂਜਾ ਜੀ।
ਲੱਗਦੇ ਤੀਜੇ ਆ ਯਾਰ, ਤੀਜੇ ਹੋਊਗੀ, ਤੈਨੂੰ ਭੁਲੇਖਾ ਨਾ ਲੱਗ ਗਿਆ ਹੋਵੇ।
ਨਾ ਜੀ, ਦੂਜੇ ਆ, ਦੂਜੇ ਇਹਦੇ ਘਰੇ ਕੱਟੀ ਖੜੀ ਆ।
ਹੈ? ਕਮੈਂਟ ਕਰਕੇ ਜਰੂਰ ਦੱਸਿਓ ਸੱਜਣੋ ਵੀ ਇਹ ਦੂਜੇ ਆ ਕਿ ਤੀਜੇ ਆ। ਮੈਨੂੰ ਤਾਂ ਤੀਜੇ ਸੂਏ ਲੱਗਦੀ ਆ ਤੇ ਬਾਡੀ ਬੂਡੀ ਚੰਗੀ ਆ, ਮੈਂ ਇਹਦੀ ਸਾਂਭ ਸੂਮ ਚੰਗੀ ਕਰੀ ਹੋਈ ਆ ਕਿਸੇ ਸੱਜਣ ਨੇ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਜੀ ਲਗਭਗ ਤਿਆਰ ਹੀ ਆ, ਮੈਂ ਦਿਨ ਪੂਰੇ ਉੱਤੇ ਲੈ ਜਾਂਦੀ ਆ 5-4 ਦਿਨ।
ਅੱਛਾ, ਦੁੱਧ ਕਿੰਨਾ ਕੁ ਕੱਢਿਆ ਹੋਇਆ ਨੇ ਪਹਿਲਾਂ?
ਦੁੱਧ ਜੀ ਪਹਿਲਾਂ 14 ਪਲੱਸ ਦਿੱਤਾ ਇਹਨੇ।
14 ਪਲੱਸ। ਹਾਂ, ਇੰਨਾ ਕੁ ਤਾਂ ਦੇ ਸਕਦੇ ਆ ਜਿਹੜੇ ਹਿਸਾਬ ਨਾਲ ਬਾਡੀ ਆ ਹਨਾ।
ਨਾ ਨਾ ਜੀ, ਆਪਾਂ ਕਾਹਤੋਂ ਵੱਧ ਕਹਾਂਗੇ,
ਆ ਐਤਕੀ ਵੀ 14 15 ਪਾ ਦੇ ਬਹੁਤ ਆ, ਗਰਮੀ ਗੁਰਮੀ ਦਾ ਮੌਸਮ ਆ।
ਆਰਾਮ ਨਾਲ। ਹਾਂਜੀ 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 ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਜੀ ਮੁੱਲ 1.30 ਕਰ ਦਿੰਦਾ ਵੀ।
ਕਿੰਨੇ ਦੀ ਛੱਡ ਦਾਂਗੇ? ਏੜ ਗੇੜੀ ਹੋ ਜੂ ਇਹਦੇ ਹੈ, ਲੱਖ ਦੇ ਏੜ ਗੇੜੀ ਹੋ ਜੂ ਇਹ ਵੀ।
ਏੜ ਗੜ ਇੱਕ ਦਸ ਦੀ ਦੇ ਦਾਂਗੇ, ਇੱਕ ਦਸ ਦੀ ਦੇ ਦਾਂਗੇ। ਨਹੀਂ, ਉੱਤੇ ਦੇਵਾਂਗੇ ਜੀ,
ਅੱਛਾ, ਇਹਦੇ ਜੋੜਾ ਲੈਣਾ ਹੋਇਆ ਕਿਸੇ ਨੇ, ਜੋੜੇ ਚੋਂ ਕਰ ਦਾਂਗੇ ਕਨਸੈਸ਼ਨ ਇਹਨਾਂ ਚੋਂ।
ਦੋਨੇ ਲੈਣੇ ਹੋਣਗੇ। ਹਾਂ, ਕਰ ਦਿਆਂਗੇ, ਮਾਨਤਾਨ ਕਰ ਦਿਆਂਗੇ।
ਹਾਂ, ਬਾਕੀ ਜਿਹੜਾ ਵੀ ਬਾਈ ਤੋਂ ਕਿਸੇ ਨੇ ਯਾਰ ਜੋੜਾ ਜੋੜਾ ਲੈਣਾ ਹੋਇਆ, ਉਹ ਜੋ ਬਾਈ ਕਹਿੰਦਾ ਕਰ ਦਾਂਗੇ ਕਨਸੈਸ਼ਨ। ਆ ਵੀ ਖੋਲ ਲਿਆ, ਇਹ ਵੀ ਗੱਭਣਾ। ਇਹਦਾ ਸੂਆ ਕਿਹੜਾ ਹੈ?
ਹਾਂਜੀ, ਇਹ ਵੀ ਗੱਭਣ। ਇਹਦਾ ਤੀਜਾ ਜੀ, ਤੀਜਾ ਸੂਆ।
ਇਹਦਾ ਸੂਆ ਤੀਜਾ।
ਹਾਂ,
ਇਹ ਵੀ ਮੈਨੂੰ ਥੋੜੀ ਲੱਗਦੀ ਆ ਚੌਥੇ ਚੂਥੇ ਦੇ ਏੜ ਗੇੜ। ਇਹ ਕਿਹ ਦਿਨ ਕੱਢਦੀ ਆ?
ਇਹ ਵੀ ਲਗਭਗ ਤਿਆਰ ਹੀ ਆ ਜੀ, ਦਿਨ ਪੂਰੇ ਕਰ ਗਈ, ਇੱਕ ਦੋ ਦਿਨ ਲੈ ਸਕਦੀ ਆ।
ਹੈ, ਤਿਆਰੀ ਹਜੇ ਲੱਗਦਾ ਰਹੀ ਨਹੀਂ ਕੋਈ, ਥਣਾਂ 'ਚ ਜੋਸ਼ ਹਜੇ ਸਿੱਟਿਆ ਨਹੀਂ ਹੈ ਨਾ।
ਹਾਂ, ਇਹ ਜਦੋਂ ਮੰਡੀ ਪਾਉਂਦੇ ਨਾ ਪਸ਼ੂ ਕੋਈ ਵੀ ਆ, ਲੇਵਾ ਚੱਕ ਜਾਂਦਾ।
ਚ ਆਪਣਾ ਗੱਲ ਕਰ ਲਈ ਸਾਫਰ 'ਚ ਹਨਾ, ਸਾਫਰ 'ਚ ਲੇਵਾ, ਸਾਫਰ 'ਚ ਲੇਵਾ ਲੂਆ ਚੱਕ ਜਾਂਦੀ ਆ ਹਨਾ, ਜੇ ਗੱਲਬਾਤ ਕਰ ਲਈਏ।
ਹਾਂਜੀ ਹਾਂਜੀ ਹਾਂਜੀ। ਹਾਂ, ਚੱਕ ਜਾਂਦੇ, ਚੱਕ ਜਾਂਦੇ। ਹਾਂਜੀ ਹਾਂਜੀ ਹਾਂਜੀ।
ਹਾਂ, ਇਹਦੇ ਉਹ ਪੈਸੇ ਕਿੰਨੇ ਲਵਾਂਗੇ ਉਹਦੇ?
ਇਹਦੇ ਕੋਈ 95 ਮੁੱਲ ਆ ਜੀ, ਬਾਕੀ ਮਾਨਤਾਨ ਕਰਾਂਗੇ।
80 80 ਦੀ ਦੇ ਦਾਂਗੇ।
ਹਾਂ, ਪੂਰਾ ਉੱਤੇ ਦੇਵਾਂਗੇ ਜੀ।
ਅੱਛਾ, ਉਹ ਪੋਰਾ 'ਚ ਨਹੀਂ ਬਾਹਲਾ ਫਰਕ ਹੁੰਦਾ, ਫਿਰ ਤਾਂ ਏੜ ਗੇੜੀ ਬਣ ਜਾਂਦਾ ਕੰਮ, ਜੋੜੇ ਵਾਲਾ ਸੱਜਣ ਵੀ ਹੁੰਦਾ ਕੋਈ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਜੀ 94652 81048, 94652 81048।
ਹਾਂਜੀ, ਇੱਕ ਵਾਰੀ ਹੋਰ ਬੋਲੋ। ਹਾਂਜੀ, ਉਹ ਸਬਾਉਣ ਲੱਗ ਰਹੇ ਨੇ ਮੈਂ ਉਧਰ, ਕੀ ਸੀਨ ਹੋ ਰਿਹਾ ਉਹਦਾ?
ਹਾਂ ਹਾਂ ਹਾਂਜੀ ਹਾਂਜੀ। ਉਹਦਾ ਸੀਨ ਜੀ ਕਈ ਵਾਰੀ ਮੰਨ ਲਾ ਵੀ ਖੁਰ ਟੇਢੇ ਮੇਢੇ ਹੁੰਦੇ ਆ।
ਠੀਕ ਹੈ ਗੱਲ ਆ ਵੀ ਕਈ ਵਾਰੀ ਬੱਚੇ ਦਾ ਯਾਰ ਖੁਰਖਰ ਮੁੜਿਆ ਹੁੰਦਾ ਹਨਾ।
ਹੂੰ। ਹਾਂਜੀ ਹਾਂਜੀ ਹਾਂਜੀ
ਆ ਸਬਾਉਣ ਵੇਲੇ ਇਹ ਸਾਵਧਾਨੀ ਵੀ ਰੱਖਿਆ ਕਰੋ, ਜਦੋਂ ਪਸ਼ੂ ਜ਼ਿਆਦਾ ਟਾਈਮ ਜ਼ੋਰ ਮਾਰੀ ਜਾਂਦਾ ਡਾਕਟਰ ਨੂੰ ਬੁਲਾ ਲਿਆ ਕਰੋ।
ਹਾਂਜੀ ਹਾਂਜੀ।
ਕਈ ਵਾਰੀ ਨਾ ਬੱਚੇ ਦਾ ਪੈਰ ਪੂਰ ਮੁੜਿਆ ਹੋਇਆ ਹੁੰਦਾ, ਉਹਦੇ ਮੂੰਹ 'ਚ ਫਿਰ ਪਾਣੀ ਪੈ ਜਾਂਦਾ ਬਈ ਹਨਾ।
ਹਾਂ, ਹਾਂਜੀ ਹਾਂਜੀ। ਹਾਂ ਹਾਂ ਵੀਰੇ,
ਇਹ ਕਿੰਨਾ ਕੁ ਟਾਈਮ ਦੇਖਣਾ ਚਾਹੀਦਾ ਜਿਵੇਂ ਪਸ਼ੂ ਜ਼ੋਰ ਮਾਰੀ ਜਾਂਦਾ?
ਲਗਭਗ ਜੀ ਫਿਰ ਵੀ ਘੰਟਾ ਕੁ ਵੇਟ ਕਰ ਲਵੇ।
ਅੱਛਾ, ਘੰਟਾ ਅੱਧਾ ਘੰਟਾ ਡੀਕ ਲੈ।
ਹਾਂ ਹਾਂ ਹਾਂਜੀ ਹਾਂਜੀ
ਤੇ ਬਾਕੀ ਸੱਜਣੋ, ਅੱਜ ਦਾ ਬਲੌਗ ਆਪਾਂ ਨੇ ਬਣਾਇਆ dhanola mandi ਤੋਂ, ਤਰੀਕ ਹੈਗੀ ਆ 11 ਮਹੀਨਾ 7ਵਾਂ 2023।
ਹਾਂਜੀ।
ਤੇ ਬਾਕੀ ਕਮੈਂਟ ਕਰਕੇ ਵੀ ਦੱਸਿਓ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਤੇ ਮੰਡੀ ਦਾ ਬਾਜ਼ਾਰ ਵੀ ਦੱਸਿਓ ਸੱਜਣੋ ਕਿੱਦਾਂ ਦਾ ਲੱਗਿਆ, ਤੇ ਲਾਇਕ ਸ਼ੇਅਰ ਕਮੈਂਟ ਵੀ ਕਰ ਦਿਆ ਕਰੋ।
ਲਓ।
ਧੰਨਵਾਦ।